ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਇੱਕ ਘਰ ਦੇ ਵਿੱਚ ਨਾ ਜੀ ਮਾਤਾ ਨੇ ਇੱਕ ਬੀ ਤਿਆਰ ਕਰ ਲਿਆ ਤੇ ਇੱਕ ਤਾਂ ਕਮਾਲ ਦੀ ਗੱਲ ਤਾਂ ਇਹ ਵੀ ਘਰ ਦੇ ਵਿੱਚ ਬੀ ਤਿਆਰ ਕੀਤਾ ਦੇਸੀ, ਤੇ ਪਾਲਕ ਵੀ ਕਹਿੰਦੇ ਏਡੇ ਏਡੇ ਬੂਝਿਆਂ ਵਾਲਾ ਵਧੀਆ ਪਾਲਕ ਤਿਆਰ ਕੀਤਾ। ਆਹ ਪਾਲਕ ਤੇ ਆਹ ਗਾਜਰਾਂ ਨੇਗੀਆਂ ਤੇ ਆਹ ਹੈਗੀ ਹੈ, ਇਹ ਮੇਥੀ ਹੈ ਤੇ ਆਹ ਇਹ ਮੇਥੇ ਨੇ, ਹੈ ਮਾਤਾ? ਇਹ ਮੇਥੇ ਨੇ ਤੇ ਪਾਲਕ ਦੀ ਗੁੱਸੀ ਤੇ ਮੇਥਿਆਂ ਦੀ ਤੇ ਮੇਥੀ ਦੀ ਤੇ ਗਾਜਰਾਂ ਦੀ, ਇਹ ਚਾਰੇ ਗੁੱਸੀਆਂ 100 ਦੀਆਂ ਨੇ। ਤੇ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿਣਾ, ਆਪਾਂ ਦੁਕਾਨਾਂ ਤੋਂ ਦੇਖੋ ਕਿੰਨੇ ਦੀ 100 100, ਆਹ ਇੰਨਾ ਕੁ ਪਾਲਕ ਤਾਂ ਇਹ ਨਹੀਂ ਪਤਾ 100 ਰੁਪਏ ਦਾ ਹੋਵੇ ਤੇ ਇੰਨੀਆਂ ਇੰਨੀਆਂ ਗਾਜਰਾਂ 50-50 ਰੁਪਏ ਦੀਆਂ ਹੋਣਗੀਆਂ, 60-60 ਰੁਪਏ ਦੀਆਂ। ਪਰ ਘਰ ਦਾ ਬੀ ਹੈ ਸਭ ਤੋਂ ਵੱਡੀ ਗੱਲ, ਘਰੇ ਇਹਨਾਂ ਨੇ ਤਿਆਰ ਕੀਤਾ ਹੈ ਤੇ 100 ਦੀਆਂ ਚਾਰ ਨੇ, ਮੇਥੇ, ਮੇਥੀ ਤੇ ਪਾਲਕ, ਗਾਜਰਾਂ। ਤੇ ਇਹ ਥੋੜੀਆਂ ਡੈਂਬੋ ਵਾਸਤੇ ਧਰੀਆਂ ਨੇਗੀਆਂ, ਇੰਨਾ ਬੀ ਤਿਆਰ ਇਹਨਾਂ ਨੇ ਕੀਤਾ ਹੈ। ਜੇ ਤੁਹਾਨੂੰ ਪਿੰਡ ਹੀਰੋਂ ਕਲਾਂ ਦੇ ਵਿੱਚ ਬੇਨਤੀ ਹੈ ਵੀ ਜੇ ਕਿਸੇ ਨੂੰ ਚਾਹੀਦਾ ਹੈ ਤੇ ਆਪਣਾ ਰੰਗੀਆਂ ਦੇ ਘਰ ਨੇਗੇ ਤੇ ਇਹਨਾਂ ਦੇ ਘਰੋਂ ਤੁਸੀਂ ਉੱਤੇ ਨੰਬਰ ਪਾਉਣਾ ਮੈਂ, ਉਹ ਨੰਬਰ ਤੋਂ ਤੁਸੀਂ ਫੋਨ ਕਰਕੇ ਛੋਟੇ ਸਕੂਲ ਦੇ ਕੋਲੇ ਤੁਸੀਂ ਇਹ ਲਿਜਾ ਸਕਦੇ ਹੋ। ਚਾਰ ਪੁੜੀਆਂ 100 ਦੀਆਂ ਨੇ, ਮੇਥੇ, ਗਾਜਰਾਂ ਤੇ ਆਪਣਾ ਮੇਥੀ, ਪਾਲਕ। ਧਨੀਆ ਨਹੀਂ ਹੈਗਾ, ਹਨਾ? ਧਨੀਆ ਨਹੀਂ ਹੈਗਾ।
ਨਾ, ਧਨੀਆ ਨਹੀਂ ਹੈਗਾ।
ਇਹ ਤੁਹਾਡੇ ਦਿਮਾਗ 'ਚ ਕਿਵੇਂ ਆਈ ਹੈ ਬਾਬਾ ਗੱਲ ਇਹ?
ਇਹ ਫਿਰ ਸਾਡਾ ਬੀ ਵਾਧੂ ਸੀ ਵੀ ਐਂ ਕਰ ਲਈਏ, ਅਸੀਂ ਬਣਾਇਆ ਵੀ ਘਰੇ।
ਅੱਛਾ, ਵੀ
ਵੀ ਗਾਹਾਂ ਨੂੰ ਉਦੂੰ ਵੀ ਜ਼ਿਆਦਾ ਬਣਾ ਲਾਂਗੇ।
ਅੱਛਾ, ਵੀ ਇਹ ਬੀਜਿਆ ਹੋਇਆ ਸੀ ਤੁਹਾਡਾ?
ਹਾਂ, ਇਹ ਬੀਜਿਆ ਹੋਇਆ ਸੀ, ਅਸੀਂ ਬਾੜੀ ਲਾਉਂਦੇ ਆ।
ਅੱਛਾ, ਵੀ ਬਾੜੀ ਵੱਧ ਲਾਈ ਹੋਈ ਸੀ, ਉਹਦੇ ਤੋਂ ਬੀ ਮੰਨ ਲਾ ਵੀ ਜਿਹੜਾ ਆ ਗਿਆ ਉਹ ਤੁਸੀਂ ਇਕੱਠਾ ਕਰ ਲਿਆ। ਚਲੋ ਵਧੀਆ ਗੱਲ ਕੀਤੀ ਇਹ।
ਹਾਈਬ੍ਰਿਡ ਪਾਲਕ ਹੈ।
ਅੱਛਾ, ਹਾਈਬ੍ਰਿਡ ਮਾਤਾ ਕਹਿੰਦੀ ਪਾਲਕ ਹੈ ਤੇ
ਵਧੀਆ, ਹਾਂ। ਵੱਡਾ ਬੂਝਾ ਬਣਦਾ ਇਹਦਾ ਪਾਲਕ ਦਾ।
ਅੱਛਾ।
12 ਮਹੀਨੇ 30 ਦਿਨ ਹੀ ਰਹਿੰਦੀ ਹੈ।
12 ਮਹੀਨੇ 30 ਦਿਨ ਵਾਲਾ ਉਹ ਦੱਸਿਆ ਸਾਲ ਭਰ, ਠੀਕ ਹੈ, ਮੈਂ ਸੁਣਿਆ ਇਹ, ਉਹ ਦੱਸਦਾ ਹੁੰਦਾ ਨਰਸਰੀ ਵਾਲਾ।
ਇਹ ਹੈ ਪਾਲਕ।
ਤੇ ਹਾਂਜੀ, ਹਜੇ ਵੀ ਖੜਾ ਕਹਿੰਦੇ ਤੇ 12 ਮਹੀਨੇ ਹੈ।
ਐਡੇ ਐਡੇ ਦਾਣੇ ਹੁੰਦੇ ਨੇ ਮੇਰੇ ਖਿਆਲ ਦੇ ਮੋਟੇ।
ਅੱਛਾ।
ਇਹ ਲਾਉਣਾ ਚੁੰਡੀਆਂ ਨਾਲ ਪੈਂਦਾ ਹੈ।
ਅੱਛਾ, ਲਾਉਣਾ ਮਾਤਾ ਕਹਿੰਦੀ ਚੁੰਡੀਆਂ ਨਾਲ ਪੈਂਦਾ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਘਰ ਦੇ ਵਿੱਚ ਦੇਸੀ ਬੀ ਤਿਆਰ ਕੀਤਾ ਹੈ, ਤੁਸੀਂ ਜੇ ਲਿਜਾਣਾ ਜਮਾ ਸਸਤਾ ਹੈ। ਤੇ ਇੱਕ ਥੈਲੀ ਪਾਲਕ ਦੀ, ਇੱਕ ਗਾਜਰਾਂ ਦੀ, ਮੈਂ ਬਾਰ-ਬਾਰ ਦੱਸਦਾ, ਇੱਕ ਮੇਥੀ ਦੀ, ਇੱਕ ਮੇਥੇ ਦੀ, ਚਾਰ ਹੀ ਆਈਟਮਾਂ ਨੇ, 100 ਰੁਪਏ ਦੀ ਹੈ। ਘਰੋਂ ਆ ਕੇ ਲਿਜਾ ਸਕਦੇ ਹੋ ਤੁਸੀਂ। ਉੱਪਰ ਨੰਬਰ ਚੱਲ ਰਿਹਾ, ਉਸ ਨੰਬਰ ਤੇ ਕਾਲ ਕਰ ਲਿਓ ਤੇ ਘਰੇ ਵੱਧ ਵੀ ਮੰਗਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।
ਸਤਿ ਸ੍ਰੀ ਅਕਾਲ।